ਮੈਂ ਨਾਂਜੀ ਜਸਵਿੰਦਰ ਸਿੰਘ ਬਾਠਾ ਮੈਂ ਮਾਝਾ ਕਿਸਾਨ ਮਜ਼ਦੂਰ ਸੁਖਾਸ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਸਮੱਸਿਆ ਇਹ ਆ ਜੀ ਬਿਜਲੀ ਦੀ ਸਮੱਸਿਆ ਆ ਕਿ ਸਾਡੇ ਲਗਭਗ 48 ਘੰਟੇ ਹੋ ਗਏ ਆ। ਸਾਨੂੰ ਜਿਹਦੇ ਵਿੱਚੋਂ ਸਿਰਫ 3 ਘੰਟੇ ਬੱਤੀ ਦਿੱਤੀ ਗਈ ਆ। ਉਹ ਵੀ ਸਵੇਰ ਦਾ ਟਾਈਮ ਜਦੋਂ ਸਵੇਰੇ 6 ਵਜੇ ਬੱਤੀ ਆਉਂਦੀ ਆ ਤੇ 9 ਵਜੇ ਤੱਕ ਬੱਤੀ ਸਿਰਫ ਜੜੀ ਆ ਉਹ ਦਿੱਤੀ ਗਈ ਆ। ਰਾਤ ਵੀ ਸਾਡੇ ਕੱਲ ਰਾਤ ਦੀ ਵੀ ਬੱਤੀ ਬੰਦ ਆ ਅੱਜ ਦਿਨ ਵੀ ਪੂਰਾ ਬੰਦ ਆ ਤੇ ਹੁਣ ਸ਼ਾਮੀ ਸਿਰਫ ਅੱਧਾ ਘੰਟਾ ਲਾਈਟ ਦਿੱਤੀ ਆ ਤੇ ਹੁਣ ਵੀ ਬੰਦ ਕੀਤੀ ਗਈ ਆ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਲੀ ਬੋਰਡ ਦੇ ਇਹਨਾਂ ਕ ਬਿਲੀ ਕਰ ਆ ਕੇ ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਹੈ ਨਸ਼ਾਰਾ ਮੱਜਾ ਸਿੰਘ ਕਸਬਾ ਵਾ ਉੱਥੇ ਬੱਤੀ ਆ ਰਹੀ ਹੈ ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ ਇਹਨਾਂ ਕੋਲ ਇੱਕ ਬਹਾਨਾ ਹੈਗਾ ਕਿ ਕੰਕਾਂ ਕਰਕੇ ਬੱਤੀ ਬੰਦ ਕੀਤੀ ਜਾ ਰਹੀ ਆ ਪਰ ਉਹ ਠੀਕ ਆ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੰਦ ਰਹਿੰਦੀ ਉਹਦੇ ਨਾਲ ਅਸੀਂ ਨਹੀਂ ਸਹਿਮਤ ਆ ਅਸੀਂ ਨਹੀਂ ਚਾਹੁੰਦੇ ਕਿ ਨੁਕਸਾਨ ਹੋਵੇ ਕਿਸੇ ਦਾ ਜਾਂ ਸਾਡਾ ਆਪਣਾ ਨੁਕਸਾਨ ਹੀ ਹੋ ਜਾਵੇ ਪਾਰਾੜੀ ਰਾਤ ਨੂੰ ਵੀ ਜਿਹੜੀ ਬੱਤੀ ਬੰਦ ਕਰਨੀ ਆ ਇਹ ਸਾਨੂੰ ਦੱਸਣ ਵੀ ਇਹ ਕਿਉਂ ਪਿੰਡਾਂ ਦੇ ਵਿੱਚ ਬੱਤੀ ਬੰਦ ਕੀਤੀ ਜਾ ਰਹੀ ਤੇ ਸ਼ਹਿਰਾਂ ਨੂੰ ਕੰਦ ਦਿੱਤੀ ਜਾ ਰਹੀ ਕਿ ਜੇ ਅਗਲੇ ਦਿਨਾਂ ਦੇ ਵਿੱਚ ਇਸ ਸਮੱਸਿਆ ਦਾ ਹੱਲ ਨਹੀਂ ਹੁੰਦਾ ਤੇ ਫਿਰ ਸਾਰੇ ਪਿੰਡ ਜਿਹੜੇ ਬੱਤੀ ਤੇ ਹਰ ਇੱਕ ਨੂੰ ਚਾਹੀਦੀ ਆ ਲੋਕਾਂ ਦੇ ਨਿਆਣੇ ਇਹ ਹੁਣੇ ਤਰਾ ਤਰਾ ਕਰਨ ਦੇ ਆ ਜੀ ਮੱਛਰ ਖਾਂ ਦੇ ਆ ਵੱਡ ਵੱਡ ਕੇ ਤੇ ਫਿਰ ਸਾਰੇ ਪਿੰਡ ਜਿਹੜੇ ਆ ਉਹ ਇਕੱਠੇ ਹੋ ਕੇ ਇੱਥੇ ਆਉਣਗੇ ਅਸੀਂ ਨਮਾਇੰਦਗੀ ਕਰਾਂਗੇ ਉਹਨਾਂ ਪਿੰਡਾਂ ਦੀ ਜਿਨ੍ਹਾਂ ਕੋਲੋਂ ਸਾਨੂੰ ਇੱਥੇ ਆ ਕੇ ਪਤਾ ਲੱਗਾ ਇਹਨਾਂ ਨੇ ਕਿਹਾ ਕਿ ਤਕਰੀਬ ਦੇ ਪੰਜਾਬ ਦੀ ਬੱਤੀ ਬੰਦ ਹੋਇਆ ਸੀ ਇਹਨਾਂ ਇਹਨਾਂ ਦਾ ਕਹਿਣਾ ਇਹੀ ਆ ਜੀ ਹੁਣ ਸਾਡਾ ਤੇ ਕਿਸੇ ਨਾਲ ਹੋਰ ਜਿਆਦਾ ਦੂਰ ਸੰਪਰਕ ਨਹੀਂ ਹੈਗਾ ਸਾਡੇ ਤਕਰੀਬਨ ਲਾਗਲੇ ਪਿੰਡਾਂ ਦੇ ਵਿੱਚ ਸਾਰੇ ਬੰਦੇ ਆ ਜੀ ਮੇਰਾ ਪਿੰਡ ਕੈੜੇਕਲਾਂ ਚ ਮੇਰਾ ਨਾਮ ਗਰਮੇਸ਼ ਸਿੰਘ ਕੈੜੇਕਲਾਂ ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਕੱਲ ਰਹੀ ਆ ਕੋਈ ਸਰਕਾਰ ਦੇ ਨਾਲ ਕੋਈ ਰੋਸ਼ਨੀ ਆ ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ ਦੋ ਦਿਨ ਹੋ ਗਏ ਲਾਈਟ ਨਹੀਂ ਆ ਰਹੀ ਤੇ ਸਾਡੇ ਬੱਚੇ ਵੀ ਅਸੀਂ ਅੱਜ ਵੀ ਨਹੀਂ ਆਉਣਾ ਸਾਨੂੰ ਇਹ ਕਿਹਾ ਗਿਆ ਕਿ ਪਟਿਆਲੇ ਤੋਂ ਲਾਈਟ ਨਹੀਂ ਆ ਰਹੀ ਅਸੀਂ ਜਿਹੜੇ ਸਤਾਰੀਵੜ ਫੋਨ ਕੀਤਾ ਸਾਰੇ ਘਰਾਂ 'ਚ ਲਾਈਟ ਆ ਰਹੀ ਨਹੀਂ ਸ਼ਾਰਮਤਾ ਸਿੰਘ ਵੀ ਆ ਰਹੀ ਸਿਟੀ ਵਿੱਚ ਲਾਈਟ ਆ ਰਹੀ ਪਿੰਡਾਂ ਵਿੱਚ ਲਾਈਟ ਨਹੀਂ ਆ ਰਹੀ ਫਿਰ ਅਸੀਂ ਆ ਸਾਰੇ ਨਾਲ ਜਨੇਲ ਜੂਸ ਦੇ ਸਾਡੇ ਕੋਲ 30 40 ਮੁੰਡੇ ਹੈਗੇ ਅਸੀਂ ਪਿੰਡ ਇੱਥੇ ਆਣ ਕੇ ਗ੍ਰੇਡ ਵਿੱਚ ਪੁੱਛਿਆ ਕਿ ਕਿਉਂ ਨਹੀਂ ਲਾਈਟ ਆ ਰਹੀ ਉਹਨਾਂ ਕਹੇ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ ਸ਼ਹਿਰਾਂ ਵਿੱਚ ਲਾਈਟ ਛੱਡ ਦਿਓ ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਚ ਰਾਤ ਬਰਾਤ ਕੱਟ ਲੈਣੀ ਆ ਉਹਨਾਂ ਇਹ ਗੱਲ ਕਹੀ ਆ ਵੀ ਕਣਕ ਦਾ ਸੀਜ਼ਨ ਆ ਤੇ ਅੱਗ ਲੱਗ ਸਕਦੀ ਆ ਪਰ ਸਾਨੂੰ ਆਲਰੇਡੀ 8 ਵਜੇ ਤੋਂ ਲੈ ਕੇ 6 ਵਜੇ ਤਾਂ ਇਹੋ ਚੀਜ਼ ਮੰਨਦੇ ਆ ਕਿ ਉਹ ਕਿਉਂਕਿ ਕਣ ਸਾਡੀ ਵੀ ਆ ਤੇ ਅਸੀਂ ਚਾਹੁੰਦੇ ਅੱਗ ਨਾ ਲੱਗੇ ਪਰ ਸ਼ਾਮ ਨੂੰ ਤੋਂ ਲਾਈਟ ਪੂਰੀ ਮਿਲਣੀ ਚਾਹੀਦੀ ਨਾ ਸਾਨੂੰ ਪਰ ਉਹ ਵੀ ਨਹੀਂ ਮਿਲ ਰਹੀ ਕਿਉਂਕਿ ਮੈਂ ਗਰਮੇਲ ਸਿੰਘ ਐਸਐਸਐਸ ਡਿਊਟੀ ਕਰਨ ਡਿਆ ਜੀ ਪਾਵਰ 132 ਕੇਵੀ ਧਾਰੀ ਵਾਲ ਸਬਸਟੇਸ਼ਨ ਤੇ ਜੀ ਨੰਬਰ 2 ਵੀ ਪਾਵਰ ਕੱਟ ਲੱਗੀ ਆ ਪਟਿਆਲੇ ਤੋਂ ਜਦੋਂ ਕੈਂਸਲ ਹੋ ਗਈ ਮੈਂ ਉਸੇ ਵੇਲੇ ਲਾ ਦੇਣੀ ਆ ਜੀ ਲਾਈ ਤੁਹਾਡੀ ਮਜਬੂਰੀ ਆ ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬਦਲ ਨਹੀਂ ਕਰ ਸਕਦੇ ਤੇ ਬਾਦਲ ਨੂੰ ਚਲਾ ਨਹੀਂ ਸਕਦੇ ਜਦੋਂ ਕੱਟ ਕੈਂਸਲ ਹੋ ਗਈ ਅਸੀਂ ਉਸੇ ਵੇਲੇ ਲਾ ਦੇਣੀ ਆ ਉਹ ਵੀ ਸਾਡੇ ਭਰਾਈ ਇਹ ਵੀ ਸਾਡੇ ਭਰਾਈ ਆ ਅਸੀਂ ਅਸੀਂ ਪਿੰਡਾਂ ਵਿੱਚੋਂ ਪਾਵਰ ਕੱਟ ਮੈਂ ਨਹੀਂ ਨੇ ਪਟਿਆਲੇ ਫੁਲਕਾ ਕਿਉਂ ਕੱਬ ਕਿਉਂ ਲਾਈ ਕੱਟ ਇਹ ਕੋਦੋਂ ਦੇ ਸਾਰਾ ਆਰਡਰ ਆਏ ਤੁਹਾਨੂੰ ਇਹ ਮੈਨੂੰ ਆਇਆ ਟਾਈਮ ਹੈ ਕਬ ਦੇ ਲਿਖਿਆ ਉਹ ਤੁਹਾਨੂੰ ਨੋਟ ਕਰਾ ਦਣਾ ਅੰਦਰ ਅਰਜੀ ਟੱਚਾ ਅਗਲੇ ਕਮ ਤੱਕ ਬੰਦਾ ਇਹ ਅੱਜ ਤੋਂ ਹੀ ਆਰਡਰ ਆਇਆ ਕਿ ਜਾਂ ਪਹਿਲਾਂ ਵੀ ਇਹ ਲੇਟ ਉਸੇ ਟਾਈਮ ਉਹਦਾ ਆਰਡਰ ਇਹ ਕੱਲ ਰਾਤ ਆ 11:30 ਤੋਂ 6 ਵਜੇ ਆਈਦਾ ਉਹ ਕੱਟ ਗਿਆ ਰਿਟਰਨ ਆਪਣੇ ਸਾਢੇ 6:00 ਤੇ ਜਾਈ ਨਾ ਕਰੋ ਗੱਲ ਸਾਡੇ ਕੋਈ ਕੱਟ ਨਹੀਂ ਹੈਗਾ